ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਹ ਜਿਵੇਂ ਕਿ ਤੀਆਂ ਦਾ ਤੇ ਸਾਵਣ ਦਾ ਮਹੀਨਾ ਜੀ। ਕਵੀ ਦਰਬਾਰ ਹੈ, ਇਨਸਾਨ ਨੂੰ ਹੱਸ ਖੇਡ ਕੇ ਟਾਈਮ ਕੱਢਣਾ ਚਾਹੀਦਾ। ਹੋ ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਭਾਵੇਂ ਲੱਖ ਦਹੀਂ ਨਾ ਨਹਾ ਲੈ, ਭਾਵੇਂ ਲੱਖ ਪੁਸ਼ਾਕਾਂ ਪਾ ਲੈ, ਜਿੰਨੀ ਲੱਗਦੀ ਆ ਵਾ ਲਾ ਲੈ। ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਧੋਖੇਬਾਜ਼ ਦਾ ਧਾਰ ਕੇ ਭੇਸ ਮੀਆਂ। ਹੋ ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ ਆ, ਸਦਾ ਨਹੀਂ ਜੇ ਬਾਲ ਵਰੇਸ ਮੀਆਂ। ਸਦਾ ਨਹੀਂ ਜੇ ਦੌਲਤਾਂ ਫੀਲ ਘੋੜੇ, ਸਦਾ ਨਹੀਂ ਜੇ ਰਾਜਿਆਂ ਦੇਸ਼ ਮੀਆਂ। ਹੋ ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਹੋ ਸਦਾ ਰਹਿਣ ਨਾ ਕਾਲੜੇ ਕੇਸ ਮੀਆਂ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਇੱਥੇ ਹੋ ਹੋ ਗਏ ਕਲੰਦਰ, ਖਾਲੀ ਹੱਥੀਂ ਗਿਆ ਸਿਕੰਦਰ, ਕਹਿੰਦਾ ਕੁਛ ਨਹੀਂ ਦੁਨੀਆ ਅੰਦਰ। ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਸੋਹਣੀ ਸ਼ਕਲ ਸੂਰਤਾਂ ਵਾਲੇ ਘਰ ਦੀ ਰੌਣਕ ਲੈ ਗਏ ਨਾਲੇ, ਘਰ ਦੇ ਬਾਹਰ ਲਮਕਦੇ ਤਾਲੇ। ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਇਹ ਜੱਗ ਸਰਾਏ ਮੁਸਾਫਰਾਂ ਦੀ, ਕਈ ਜ਼ੋਰ ਵਾਲੇ ਇੱਥੇ ਆਏ ਗਏ, ਸ਼ਾਹਦਾਦ ਫਰਿਆਉਨ ਨਮਰੂਦ ਜਿਹੇ, ਹਾਂ ਦਾਵਾ ਬੰਨ ਖੁਦਾ ਕਹਾਏ ਗਏ। ਅਕਬਰ ਸ਼ਾਹ ਜਿਹੇ ਵਿੱਚ ਆਣ ਦਿੱਲੀ, ਫੇਰੀ ਬਾਂਗ ਬਣਜਾਰਿਆਂ ਪਾਏ ਗਏ। ਹੋ ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਹੋ ਬਾਜੇ ਕੂੜ ਦੇ ਕਈ ਵਜਾਏ ਗਏ, ਬਾਜੇ ਕੂੜ ਦੇ ਕਈ ਵਜਾਏ ਗਏ। ਹੋ ਮੇਰੀ ਮੇਰੀ ਕਹਿ ਕੇ ਗਿੜਦਾ, ਪੈਸੇ ਨਾਲ ਬੰਦੇ ਨੂੰ ਮਿਣਦਾ, ਆਪਣੇ ਆਪ 'ਚ ਭੁੱਲਿਆ ਫਿਰਦਾ। ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਸਾਰੀ ਖਾਧੀ ਵੇਚ ਕਮਾਈ, ਨਾ ਤੂੰ ਸਾਰ ਸੱਜਣ ਦੀ ਪਾਈ, ਪੜ੍ਹ ਕੇ ਕੂੜ ਕਿਤਾਬਾਂ ਚਾਈ। ਓ ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਹੋ ਬਈ ਬੰਦੇ ਨੂੰ ਜਵਾਨੀ ਵਿੱਚ ਰੱਬ ਚੇਤੇ ਰਹਿੰਦਾ ਨਾ, ਕਰ ਲੈਂਦਾ ਯਾਦ ਜੇ ਤਾਂ ਪੁੱਠਾ ਪੰਗਾ ਪੈਂਦਾ ਨਾ, ਕਰ ਲੈਂਦਾ ਯਾਦ ਜੇ ਪੁਆੜਾ ਐਡਾ ਪੈਂਦਾ ਨਾ। ਜਿੰਦੇ ਕੋਲ ਨੀ ਤੇਰੇ ਧੇਲਾ, ਤੂੰ ਕਰਦੀ ਮੇਲਾ ਮੇਲਾ ਕਰ ਲੈ ਯਾਦ ਆਖਰੀ ਵੇਲਾ। ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ। ਹੋਵੇ ਜਿਹਦੇ ਮੂਹਰੇ ਦੇਵਤੇ ਮਾਮੂਲੀ ਆਓ ਸੋਹਣਿਆ, ਦੱਸ ਕਿਹੜੇ ਬਾਗ ਦੀ ਓਏ ਮੂਲੀਆਂ ਤੂੰ ਸੋਹਣਿਆ, ਦੱਸ ਕਿਹੜੇ ਬਾਗ ਦੀ ਓਏ ਮੂਲੀਆਂ ਤੂੰ ਸੋਹਣਿਆ। ਬਹੁਤੀ ਅਕਲ ਪੁਆੜੇ ਪਾਏ, ਨਿਤ ਕੋਈ ਨਵਾਂ ਬਰੂਦ ਬਣਾਇਓ, ਦੁਨੀਆ ਮੁੱਕਣ ਦੇ ਦਿਨ ਆਇਓ। ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ।
ਵਾਹ ਜੀ, ਬਹੁਤ ਬਹੁਤ।
ਬਹੁਤ ਬਹੁਤ ਖੂਬ ਜੀ, ਢਿੱਲੋਂ ਸਾਹਿਬ ਨੇ ਬੁਲੰਦ ਆਵਾਜ਼ ਦੇ ਵਿੱਚ ਤੇ ਚਾਰ ਦਿਨ ਦੇ ਮੇਲੇ।